ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਆਪਾਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ। ਕਿਹੜਾ ਫੈਬਰਿਕ ਹੈ, ਕਿੰਨਾ ਪ੍ਰਾਈਜ਼ ਹੈ, ਸਾਰਾ ਕੁਝ ਦੱਸਿਆ ਹੁੰਦਾ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਸਾਰੇ ਆਉਣਗੇ ਜੀ ਅੱਜ ਟਿਸਟਾ ਬ੍ਰਾਂਡ ਦੇ ਜੀ। ਟਿਸਟਾ ਬ੍ਰਾਂਡ ਦੀ ਸਾਰੀ ਕਲੈਕਸ਼ਨ ਆਊਗੀ ਜੀ। ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ ਫੈਬਰਿਕ ਹੈ ਜੀ। ਬਹੁਤ ਹੀ ਜ਼ਿਆਦਾ ਇਹ ਡਿਮਾਂਡ ਦੇ ਵਿੱਚ ਰਹਿੰਦੇ ਆ ਜੀ। ਇਹ ਵਾਲੇ ਪ੍ਰਿੰਟ ਅੰਬੀਆਂ ਵਾਲੇ ਹੋ ਗਏ ਜੀ, ਇਹ ਵਾਲੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਫਲਾਵਰ ਵਾਲੇ ਪ੍ਰਿੰਟ, ਇਹ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੇ ਆ ਜੀ। ਅਤੇ ਤੁਸੀਂ ਇਹ ਵਾਲੇ ਸੂਟ ਔਡਰ ਕਰ ਸਕਦੇ ਹੋ ਜੀ, ਆਪਣੇ ਕੋਲੇ ਸਾਰੇ ਅਵੇਲੇਬਲ ਹੈ ਜੀ। ਟਿਸਟਾ ਬ੍ਰਾਂਡ ਦੇ ਹੈ ਜੀ। ਜਿਹੜਾ ਵੀ ਸੂਟ ਤੁਸੀਂ ਔਡਰ ਕਰਨਾ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਔਡਰ ਕਰ ਸਕਦੇ ਹੋ ਜੀ। ਪਸ਼ਮੀਨੇ ਦੇ ਸੂਟ ਆਉਣਗੇ ਜੀ ਇਹ ਵਾਲੇ, ਪੂਰੇ ਗਰਮ ਹੈ ਜੀ। ਜੇ ਆਪਾਂ ਕੱਪੜੇ ਦੀ ਗੱਲ ਕਰੀਏ ਤਾਂ ਕੱਪੜੇ ਨੂੰ ਕੁਛ ਵੀ ਨਹੀਂ ਹੁੰਦਾ ਜੀ। ਬਹੁਤ ਜ਼ਿਆਦਾ ਸੋਹਣਾ ਅਤੇ ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ ਜੀ। ਪਿਓਰ ਪਸ਼ਮੀਨਾ, ਨਾ ਇਹਦਾ ਕਲਰ ਖਰਾਬ ਹੋਵੇ ਜੀ, ਨਾ ਇਹਦਾ ਕੋਈ ਕੱਪੜਾ ਖਰਾਬ ਹੋਵੇ, ਨਾ ਇਹਦਾ ਰੰਗ ਖਰਾਬ ਹੋਵੇ ਜੀ। ਐਸੇ ਤਰ੍ਹਾਂ ਹੀ ਇਹ ਕੱਪੜਾ ਰਹਿੰਦਾ ਜੀ, ਕਿਉਂਕਿ ਇਹ ਬ੍ਰੈਂਡਡ ਹੈ ਜੀ। ਬ੍ਰੈਂਡਡ ਚੀਜ਼ ਕਦੇ ਵੀ ਖਰਾਬ ਨਹੀਂ ਹੁੰਦੀ। ਅਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਅਤੇ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ ਜੀ। ਕੋਈ ਇਹਨਾਂ 'ਤੇ ਬੁਰ ਨਹੀਂ ਆਉਂਦਾ ਜੀ। ਇਹ ਸਾਰੇ ਸੂਟ ਟਿਸਟਾ ਬ੍ਰਾਂਡ ਦੇ ਆਉਣਗੇ ਜੀ, ਜਿਹੜੇ ਤੁਸੀਂ ਦੇਖ ਰਹੇ ਹੋ ਜੀ। ਸਾਢੇ ਉੱਨੀ ਸੌ ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਦਾ ਸਾਰਿਆਂ ਦਾ। ਤੁਸੀਂ ਕੋਈ ਵੀ ਸੂਟ ਔਡਰ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਕੇ ਸਾਡੇ WhatsApp number 'ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਅਤੇ ਬਹੁਤ ਹੀ ਸੋਹਣੇ ਸੋਹਣੇ ਜਿਹੇ ਆਰਟੀਕਲ ਹੈ ਜੀ। ਅਤੇ ਜੇ ਕਿਸੇ ਭੈਣ ਨੇ ਬਾਟਮ 'ਤੇ ਵਰਕ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। Hand work, machine work, paint work, ਕੋਈ ਵੀ ਵਰਕ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਜੇ ਕਿਸੇ ਨੇ ਸੂਟ 'ਤੇ ਜਾਂ ਆਪਣਾ ਬਾਟਮ 'ਤੇ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸਾਡੇ ਚੈਨਲ 'ਤੇ ਜਾ ਕੇ ਜੀ ਤੁਸੀਂ ਸਾਡੀਆਂ ਵੀਡੀਓ ਦੇਖ ਸਕਦੇ ਹੋ ਵਰਕ ਵਾਲੀਆਂ, ਅਤੇ ਕੰਮ ਆਪਣਾ ਤੁਸੀਂ ਚੈੱਕ ਕਰ ਸਕਦੇ ਹੋ ਵੀ ਆਪਣਾ ਕੰਮ ਕਿਸ ਤਰ੍ਹਾਂ ਦਾ ਹੈ ਜੀ। ਤੁਸੀਂ ਆਪਣੀ ਚੈਨਲ 'ਤੇ ਜਾ ਕੇ ਆਪਣੀਆਂ ਵੀਡੀਓ ਦੇਖ ਕੇ ਆਪਣੇ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ ਜੀ। ਅਤੇ ਤੁਸੀਂ ਆਪਣਾ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਕਸਟਮਾਈਜ਼ ਕਰਵਾ ਸਕਦੇ ਹੋ ਵਰਕ ਵਗੈਰਾ ਕਰਵਾ ਕੇ ਜੀ। ਜੇ ਕਿਸੇ ਨੇ ਪਲੇਨ ਸੂਟ ਰੈਡੀ ਕਰਵਾਉਣੇ ਆ ਤਾਂ ਆਪਣੇ ਕੋਲੇ ਤੁਸੀਂ ਪਲੇਨ ਸਟੱਫ ਵੀ ਆਪਣੇ ਕੋਲੇ ਹੁੰਦਾ ਜੀ। ਤੁਸੀਂ ਪਲੇਨ ਸੂਟ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਆਪਣੇ ਕੋਲ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। ਇਹ ਵਾਲੇ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਚੰਦੇਰੀ ਸਿਲਕ ਦੇ ਆਉਣਗੇ ਜੀ। ਸਾਢੇ ਉੱਨੀ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਆਊਗਾ ਜੀ। ਬਹੁਤ ਸੋਹਣੇ ਆਲ ਓਵਰ ਸੂਟ ਹੈ ਜੀ ਅਤੇ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ ਜੀ। ਚੰਦੇਰੀ ਸਿਲਕ ਦਾ ਬਹੁਤ ਜ਼ਿਆਦਾ ਸੋਹਣਾ ਅਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਡਿਜ਼ਾਈਨ ਹੈ। ਬਹੁਤ ਡਿਮਾਂਡਿੰਗ ਇਹ ਆਰਟੀਕਲ ਹੈ ਜੀ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਅਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਜੀ ਅਤੇ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ।
ਤੇ ਸਾ ਤੁਹਾਡੇ ਕਮੈਂਟ ਨਾਲ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ ਜੀ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਜੀ। ਇਹ ਵਾਲੇ ਸੂਟ ਗਰਮ ਆਉਣਗੇ ਜੀ ਪਸ਼ਮੀਨੇ ਦੇ। ਪੰਦਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ, ਸ਼ਿਪਿੰਗ ਇਹਨਾਂ ਦੀ ਫ੍ਰੀ ਹੈ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ, ਫਟਾਫਟ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਬ੍ਰਾਂਡਡ ਸੂਟ ਹੈ ਜੀ, ਇਹ ਆਲ ਓਵਰ ਮਿਲੂਗਾ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ।